ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਗੁਰੂ ਸਾਰੀ ਸਾਧ ਸੰਗਤ ਜੀਓ, ਜਿਹੜੀ ਗੁਰਬਾਣੀ ਹੈ, ਵਿਆਕਰਨ ਹੈ, ਗੁਰਬਾਣੀ ਵਿਆਕਰਨ ਅਨੁਸਾਰ ਸ਼ਬਦ ਜਿਹੜਾ ਨਾਉ ਦਾ ਅੰਤਲਾ ਅੱਖਰ, ਨਾਉ ਨਾਉ ਦਾ ਅੰਤਲਾ ਅੱਖਰ, ਭਾਵੇਂ ਉਹ ਮੁਕਤਾ ਹੋਵੇ, ਭਾਵੇਂ ਸਿਹਾਰੀ ਹੋਵੇ ਜਾਂ ਔਂਕੜ ਹੋਵੇ, ਤਾਂ ਉਹਦਾ ਉਚਾਰਨ ਇੱਕੋ ਜਿਹਾ ਹੀ ਕਰਨਾ, ਸੇਮ ਹੁੰਦਾ ਉਹਦਾ ਉਚਾਰਨ। ਇਹ ਕੁਛ ਸ਼ਬਦ ਜਿਹੜੇ ਹੈ ਉਹ ਨਾਉ ਲਿਖੇ ਨੇ ਔਰ ਉਹਨਾਂ ਦੇ ਵੱਖ-ਵੱਖ ਰੂਪ ਨੇ ਤੇ ਬੋਲਣਾ ਉਹਨਾਂ ਨੂੰ ਇੱਕੋ ਤਰ੍ਹਾਂ ਹੀ ਹੈ। ਸੋ ਉਹਨਾਂ ਨੂੰ ਆਪਾਂ ਇਹਨਾਂ ਪੰਕਤੀਆਂ ਦੇ ਰਾਹੀਂ ਵਿਚਾਰ ਕਰਦੇ ਹਾਂ। ਸੋ ਪਹਿਲਾ ਹੈ ਤਿਆਗ ਗੋਪਾਲ ਅਵਰ ਜੋ ਕਰਨਾ। ਹੁਣ ਨਾਲ ਦੀ ਨਾਲ ਕੋਈ ਕਦੀ ਹੋਰ ਹੈ ਤਿਆਗ ਤਿਆਗ ਕੇ ਪੂਰ ਪੂਰਨ ਕਰ ਦੰਤਕ ਹੁੰਦਾ ਹੈ। ਗੋਪਾਲ ਅਵਰ ਜੋ ਕਰਨਾ ਤੇ ਵਿਖਿਆ ਕੇ ਖੂਹ, ਖੱਖੇ ਨੂੰ ਦਲੈਂਕੜੇ ਹਾਹਾ ਖੂਹ, ਇੱਕ ਖੂਹ ਨਹੀਂ ਬਹੁਤੇ ਖੂਹ, ਬਹੁਵਚਨ ਹੈ, ਤੇ ਵਿਖਿਆ ਕੇ ਖੂਹ। ਅੱਗੇ ਨਰਕ ਘੋਰ ਦੁੱਖ ਖੂਹ ਹੈ, ਉਥੇ ਪਕੜ ਉਹ ਢੋਇਆ। ਆਹ ਖੂਹ ਆ ਗਿਆ, ਔਂਕੜ ਲੱਗ ਗਿਆ। ਇਹ ਕੀ ਹੈ? ਇੱਕ ਵਚਨ। ਉਹ ਵੀ ਖੂਹ, ਇਹ ਵੀ ਖੂਹ। ਅੱਗੇ ਹੈ ਅਤ ਪਿਆਰਾ ਪਵੇ ਖੂਹ ਕਿਹ ਸੰਜਮ ਕਰਨਾ। ਇਹ ਵੀ ਖੂਹ ਆ ਗਿਆ, ਇਹਨੂੰ ਸਿਹਾਰੀ ਲੱਗੀ ਹੈ, ਇਹਦਾ ਆ ਗਿਆ ਖੂਹ ਵਿੱਚ। ਅਧਿਕਰਨ ਕਾਰਕ, ਇਹ ਉਹਦਾ ਚਿੰਨ੍ਹ ਹੈ, ਪਹਿਲਾਂ ਆਪਾਂ ਪੜ੍ਹ ਚੁੱਕੇ ਹਾਂ। ਖੂਹ, ਖੂਹ ਵਿੱਚ ਕੇ ਸੰਜਮ ਕਰਨਾ। ਸੋ ਇਸ ਨੂੰ ਆਪਾਂ ਖੂਹ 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 ਹੀ ਪੜ੍ਹਨਾ, ਨਾ ਕਿ ਖੂਹ ਜਾਂ ਖੂਹੋ ਜਾਂ ਕਿਸੇ ਹੋਰ ਲਫ਼ਜ਼ ਨਾਲ, ਇਹ ਸਾਰਾ ਖੂਹ ਹੀ ਹੈ। ਅੱਗੇ ਹੈ ਦੇਹ ਬਾਰੇ, ਦੇਹ ਦਿਨ। ਸੱਦਨ ਹਾਰਾ ਸਿਮਰਿਏ ਨਾਨਕ ਸੇ ਦੇਹ ਆਵਨ। ਦੇਹ ਕੀ ਬਹੁਵਚਨ, ਬਹੁਤੇ ਦੇਹ, ਕਹਿੰਦਾ ਸੇ ਦੇਹ ਉਹ ਦਿਨ ਆਵਨ। ਇਹ ਵੀ ਬਹੁਵਚਨ ਦੀ ਨਿਸ਼ਾਨੀ ਤੇ ਆ ਵੀ ਤੇ ਆ ਵੀ ਬਹੁਵਚਨ ਹੈ। ਦੇਹ ਦੇਹ ਫਰੀਦਾ ਦੁੱਖਾਂ ਸੇਤੀ ਦੇਹ ਗਿਆ, ਦਿਨ ਗਿਆ। ਆ ਥੱਲੇ ਔਂਕੜ ਲੱਗ ਗਿਆ, ਇਹ ਕੀ ਹੈ? ਇੱਕ ਵਚਨ। ਦੇਹ ਗਿਆ ਸੂਲਾਂ ਸੇਤੀ ਰਾਤ। ਫਰੀਦਾ ਜੇ ਦੇਹ ਨਾਲਾ ਕੱਪਿਆ, ਜੇ ਗਲ ਕੱਪੈ ਝੁਕ। ਹੁਣ ਇਹ ਹੈ ਦੇਹ, ਹਾਹੇ ਨੂੰ ਸਿਹਾਰੀ ਲੱਗੀ ਹੈ, ਇਹਦਾ ਮਤਲਬ ਦਿਨ ਵਿੱਚ, ਇਹਦਾ ਮਤਲਬ ਦਿਨ ਵਿੱਚ ਅਧਿਕਰਨ ਕਾਰਕ ਹੈ, ਉਹ ਵਿੱਚ ਦੀ ਨਿਸ਼ਾਨੀ ਆ ਗਈ ਹੈ। ਹੁਣ ਇਹਨੂੰ ਬੋਲਣਾ ਸਾਰਾ ਹੀ ਦੇਹ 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 ਬੋਲਣਾ, ਨਾ ਕਿ ਕਿਤੇ ਦੇਹੋਂ ਬੋਲੋ ਜਾਂ ਦੇਹ ਕਿਸੇ ਤਰੀਕੇ ਬਦਲਣਾ ਨਹੀਂ, ਦੇਹ ਦੇਹ ਆਏਗਾ ਸਾਰਾ। ਇਸੇ ਤਰ੍ਹਾਂ ਹੋਰ ਲਫ਼ਜ਼ ਥੱਲੇ ਲਿਖੇ ਆ, ਉਹਦੇ ਵਿੱਚ ਆ ਲਿਖਿਆ ਨੇਹ ਨੇ ਨੇ। ਪਹਿਲਾ ਨੇਹ ਹੈ ਪਿਆਰ, ਮਤਲਬ ਬਹੁਵਚਨ, ਫਿਰ ਹੈਗਾ ਇੱਕ ਵਚਨ, ਫਿਰ ਹੈ ਪਿਆਰ ਵਿੱਚ। ਇਸੇ ਤਰ੍ਹਾਂ ਮਾਹ ਬਹੁਵਚਨ।